ਦੇ ਉੱਤੇ ਸੰਗਤਾਂ ਵੱਲੋਂ ਇਕੱਠ ਕਰਕੇ ਮਨਾਇਆ ਜਾ ਰਿਹਾ ਔਰ ਮੈਂ ਚਿੰਤਪੁਰਨੀ ਚੌਂਕ ਮਾਂ ਚਿੰਤਪੁਰਨੀ ਦੇ ਮੰਦਿਰ ਪਹੁੰਚੇ ਹਾਂ ਔਰ ਆਸ਼ੀਰਵਾਦ ਲਿਆ ਹੈ ਔਰ ਚਿੰਤਾ ਸਾਰੀ ਮਿਟਾ ਦੇਣੀ ਮਾਤਾ ਨੇ, ਸੋ ਇੱਥੋਂ ਆਸ਼ੀਰਵਾਦ ਲਈਦਾ ਔਰ ਸਾਰੇ ਅੱਜ ਮੰਦਰਾਂ ਦੇ ਵਿੱਚ ਤੁਸੀਂ ਦੇਖੋ ਰੌਣਕਾਂ ਨੇ ਮੇਲੇ ਦੀਆਂ। ਸੋ ਮੇਰੀ ਇਹੀ ਅਰਦਾਸ ਹੈ ਕਿ ਮਾਤਾ ਸਭਨਾਂ ਦੀਆਂ ਮਿਹਰ ਭਰੇ ਹੱਥ ਰੱਖੇ ਤੇ ਚਿੰਤਾ ਮਿਟਾਵੇ। ਪਾਰਲੀਮੈਂਟ 'ਚ ਸੁਣਿਆ ਹੀ ਹੋਊਗਾ, ਇੱਦਾਂ ਹੀ ਚੱਲੇਗਾ। ਹਾਂ, ਪਾਰਲੀਮੈਂਟ ਦੇ ਵਿੱਚ ਇੱਕ ਇੱਕ ਚੀਜ਼ ਦਰਜ ਹੈ ਔਰ ਬਕਾਇਦਾ ਡਾਕੂਮੈਂਟ ਹੈ ਇਹਦਾ, ਅੰਮ੍ਰਿਤਸਰ ਨੂੰ ਵਧੀਆ ਸ਼ਹਿਰ ਬਣਾਉਣ ਵਾਸਤੇ। ਮੇਰੀ ਹਮੇਸ਼ਾ ਕੋਸ਼ਿਸ਼ ਰਹੀ, ਹਮੇਸ਼ਾ ਹੀ ਰਹੀ ਹੈ, ਤਾਂ ਹੀ ਲੋਕਾਂ ਨੇ ਤੀਜੀ ਵਾਰ ਮੌਕਾ ਦਿੱਤਾ ਹੈ। ਮੇਰਾ ਖਿਆਲ ਹੈ ਇਹ ਲੋਕਾਂ ਵੱਲੋਂ ਮੋਹਰ ਹੁੰਦੀ ਹੈ ਕਿ ਇਹ ਬੰਦਾ ਕਿਹੜਾ ਬੰਦਾ ਤੁਹਾਨੂੰ ਲੀਡ ਕਰੂਗਾ। ਤੇ ਮੈਂ ਹਮੇਸ਼ਾ ਨਗਰੀ ਦੇ ਵਸਨੀਕਾਂ ਦਾ ਧੰਨਵਾਦ ਕਰਦਾ ਹਾਂ ਔਰ ਅੰਮ੍ਰਿਤਸਰ ਨੂੰ ਬਿਹਤਰੀਨ ਵਪਾਰ ਵਜੋਂ ਕੇਂਦਰ ਸਥਾਪਿਤ ਕਰਨ ਲਈ, ਮੈਡੀਕਲ ਟੂਰਿਜ਼ਮ ਸਥਾਪਿਤ ਕਰਨ ਲਈ, ਇਹੋ ਜਿਹੀਆਂ ਹੋਰ ਵੀ ਜਿਹੜੀਆਂ ਅੰਮ੍ਰਿਤਸਰ ਦੀ ਬੇਰੁਜ਼ਗਾਰੀ ਨੂੰ ਘੱਟ ਕਰਨ, ਵਪਾਰ ਨੂੰ ਠੀਕ ਕਰਨ, ਕਿਸਾਨੀ, ਮਜ਼ਦੂਰੀ, ਵਾਹਗਾ ਟ੍ਰੇਡ ਹੋ ਗਿਆ, ਇਹ ਸਾਰੀਆਂ ਚੀਜ਼ਾਂ 'ਤੇ ਅਸੀਂ ਕੰਮ ਕਰਾਂਗੇ। ਸੋ ਮੈਂ ਪਾਰਲੀਮੈਂਟ ਦੇ ਵਿੱਚ ਇਹ ਚੀਜ਼ਾਂ ਦਰਜ ਕਰਾਈਆਂ ਨੇ। ਤੁਸੀਂ ਮੇਰੇ ਖਿਆਲ ਥੋੜ੍ਹੇ ਦਿਨ ਪਹਿਲਾਂ ਪੰਜ ਤੋਂ ਛੇ ਭਾਸ਼ਣ ਨੇ, ਉਹ ਜ਼ਰੂਰ ਦੇਖਿਓ।
ਇੱਕ ਛੋਟਾ ਜਿਹਾ ਸਵਾਲ।
ਚਿੰਤਪੁਰਨੀ ਚਿੰਤਾ ਦੂਰ ਕਰਨ ਵਾਲੀ ਮਾਤਾ ਤੇਰੀ, ਅੱਸੀ ਚਾਰ ਚੁਰਾਸੀ ਘੰਟਿਆਂ ਵਾਲੀ ਮਾਤਾ ਤੇਰੀ। ਜੈ ਮਾਤਾ ਚਿੰਤਪੁਰਨੀ, ਜੈ ਜੈ ਛਿੰਨਮਸਤਿਕਾ, ਜੈ ਮਾਤਾ ਚਿੰਤਪੁਰਨੀ, ਜੈ ਜੈ ਛਿੰਨਮਸਤਿਕਾ, ਆਏ ਭਗਤ ਤੇਰੇ ਦਵਾਰ। ਹੇ ਮਾਂ, ਨੈਣਾ ਦੀ ਜੋਤ ਜਗਾ ਕੇ ਕਰਦੇ ਮਾਂ ਆਰਤੀ, ਨੈਣਾ ਦੀ ਜੋਤ ਜਗਾ ਕੇ ਕਰਦੇ ਮਾਂ ਆਰਤੀ, ਫੁੱਲਾਂ ਦੇ ਲੈ ਕੇ ਆਏ ਹਾਰ। ਹੇ ਮਾਂ, ਮਸਤਕ ਬਗੈਰ ਮਾਂ ਤੇਰਾ ਅਦਭੁਤ ਰੂਪ ਏ, ਦਰਸ਼ਨ ਜੋ ਕਰਦਾ ਹੁੰਦਾ ਪਾਰ ਮਈਆ ਜੀ। ਦਰਸ਼ਨ ਜੋ ਕਰਦਾ ਹੁੰਦਾ ਪਾਰ। ਇੱਕ ਪਾਸੇ ਧੜ ਚੋਂ ਤੇਰੇ ਵਗਦਾ ਲਹੂ ਏ, ਦੂਜੇ ਹੈ ਅੰਮ੍ਰਿਤ ਵਾਲੀ ਧਾਰ, ਓ ਦਾਤੀ। ਦੂਜੇ ਹੈ ਅੰਮ੍ਰਿਤ ਵਾਲੀ ਧਾਰ। ਤੂੰ।